ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰਿਆਂ ਦੇ ਘਰ ਪਰਿਵਾਰ ਸੈੱਟ ਹੋਣਗੇ ਤੇ ਜਾਨਵਰ ਸੈੱਟ ਹੋਣਗੇ। ਤੇ ਬੱਚੇ ਬੁੱਚੇ ਕੱਢਦੇ ਆ ਬਾਹਰੇ, ਤੇ ਇੱਕ ਤੁਹਾਡੇ ਲਈ ਸਰਪ੍ਰਾਈਜ਼ ਹੈ, ਇੱਕ ਉਹ ਵੀ ਦਿਖਾਉਣਾ ਤੁਹਾਨੂੰ। ਤੇ ਬੱਚੇ ਵੀ ਛਤਰੀਆਂ ਸੁਤਰੀਆਂ ਲਾਉਂਦੇ ਆ, ਬੱਚੇ ਬੁੱਚੇ ਕੱਢਦੇ ਆ ਬਾਹਰੇ, ਚੱਲਦੇ ਆ ਤਾਹਾਂ, ਤੇ ਬਾਕੀ ਬਣੇ ਰਹੋ ਵੀਡੀਓ ਨਾਲ। ਲਓ ਵੀ ਮਿੱਤਰੋ, ਛਤਰੀ ਇੱਕ ਉਹ ਲਾਤੀ, ਇੱਕ ਆਹ ਲਾਤੀ, ਤੇ ਇੱਧਰ ਆ ਬਸ ਚੱਕਦੇ ਆ ਪੱਲੜ ਤੇ ਦਿਖਾਉਣੇ ਆ ਤੁਹਾਨੂੰ ਕੀ ਕਰਤਾ। ਤੇ ਬਾਕੀ ਬਣੇ ਰਹੋ ਵੀਡੀਓ ਨਾਲ। ਛਤਰੀਆਂ ਸੁਤਰੀਆਂ ਲਾ ਦੀਆਂ, ਬੱਚੇ ਕੱਢਦੇ ਆ ਬਾਹਰੇ। ਅੱਲਾ ਸਰਪ੍ਰਾਈਜ਼ ਖੋਲੀ ਤੁਹਾਡੇ ਲਈ। ਛੱਡੋ, ਤੁਹਾਨੂੰ ਦਿਖਾ ਦਿੰਦੇ ਆ ਵੀ ਚੱਕੋ ਮਿੱਤਰੋ, ਕਲਰ ਕਰਤਾ। ਤੇ ਬਾਕੀ ਆ ਮੂਹਰੋਂ ਚੱਕਦੇ ਆ ਤਾਂ ਹਾਂ, ਕੱਲ ਮੀਂਹ ਮੂੰਹ ਆ ਗਏ, ਤਾਂ ਕਰਕੇ ਮੈਂ ਪੱਲੜ ਪਾਤਾ ਸੀ ਉੱਤੇ। ਤੇ ਬਾਕੀ ਕਰੋ ਚੈੱਕ, ਇਧਰੋਂ ਵੀ ਕਰਤੀ। ਇਹ ਬਸ ਥੋੜੀ ਜਿਹੀ ਕੇਰਾਂ ਇੱਥੇ ਬਸ ਬੁਰਸ਼ ਘਸਾਉਣ ਵਾਲਾ, ਫੇਰ ਆ ਜਿਹੜੀਆਂ ਪੱਟੀਆਂ ਜਾਂ ਵੱਡੀਆਂ ਵੱਡੀਆਂ ਇਹ ਸਾਫ਼ ਹੋ ਜਾਣਗੀਆਂ। ਬਾਕੀ ਬਣੇ ਰਹੋ ਵੀਡੀਓ ਨਾਲ। ਉਹ ਵੀ ਮਿੱਤਰੋ, ਆ ਖੁੱਡੇ ਬਸ ਆ ਬਾਰੀਆਂ ਰਹਿੰਦੀਆਂ ਆਪਣੀਆਂ, ਇਹ ਸਾਫ਼ ਕਰਕੇ ਦੇਖਾਂਗੇ, ਕਲਰ ਦੁਬਾਰੇ ਕਰ ਦਿਆਂਗੇ ਬਾਰੀਆਂ ਤੇ, ਫਿਰ ਮਾੜੇ ਮੋਟਿਆਂ ਦੇ ਸਿੱਟੇ ਪੈ ਹੀ ਜਾਂਦੇ ਆ। ਤੇ ਬਾਕੀ ਪਹਿਲਾਂ ਬੱਚੇ ਕੱਢਦੇ ਆ ਬਾਹਰੇ, ਬੱਚੇ ਕੱਢਣ ਤੋਂ ਬਾਅਦ ਫਿਰ ਤੁਹਾਨੂੰ ਅੰਦਰੋਂ ਖੁੱਡੇ ਦਿਖਾ ਦਿੰਦੇ ਆ। ਕੇਰਾਂ ਤੁਹਾਡੀ ਕੇਰਾਂ ਨਿਗਾਹ ਮਰਾ ਦੇਣਾ ਅੰਦਰ ਖੁੱਡੇ 'ਚ। ਤੇ ਲਓ ਵੀ ਮਿੱਤਰੋ, ਕਰੋ ਚੈੱਕ, ਆ ਬੈਠਾ ਕਬੂਤਰ। ਇਹਦੇ ਡੰਡੇ ਮੈਂ ਤਾਂ ਕਰਕੇ ਨਹੀਂ ਲਾਏ, ਮੈਂ ਕਿਹਾ ਫਿਰ ਹਲੇ ਨਵਾਂ ਜਿਹਾ ਰੰਗ ਕੀਤਾ। ਤੇ ਬਾਕੀ ਆ ਗੇਟ ਗੂਟ ਸਾਫ਼ ਕਰਨ ਵਾਲੇ ਆ, ਗੇਟ ਗੂਟ ਸਾਫ਼ ਕਰਾਂਗੇ, ਫਿਰ ਦੇਖਦੇ ਆ ਕੀ ਬਣਦਾ। ਇੱਧਰ ਵੀ ਆ ਵੀ ਕਰਤਾ ਸੀ। ਲਓ ਵੀ, ਪੂਰਾ ਘੈਂਟ ਕਲਰ ਕਰਤਾ ਸੀ ਆਪਦੇ ਵੱਲੋਂ। ਤੇ ਆਹ ਘੋਰਨੇ ਆਪਾਂ ਮੂਹਰੇ ਬਣਾਤੇ ਵੀ ਥੋੜੇ ਜੋੜੀ ਆ ਬਸ ਆਪਣੇ ਆਹ, ਤੇ ਤਾਂ ਕਰਕੇ ਆ ਘੋਰਨੇ ਮੂਹਰੇ ਕਰਤੇ। ਤੇ ਬਾਕੀ ਦੋ ਇੱਕ ਘੋਰਨਾ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ, ਅੱਠ, ਨੌ, ਦਸ ਕੁ ਘੋਰਨੇ ਬਣਾਤੇ ਮਿੱਤਰੋ। ਬਾਕੀ ਕਰੋ ਚੈੱਕ। ਤੇ ਬਾਕੀ ਇਧਰੋਂ ਕੱਢਦੇ ਆ ਕਬੂਤਰ ਕਾਤਰ ਜਿਹੜੇ ਬਹਾਉਣ ਵਾਲੇ ਆ, ਛਤਰੀਆਂ ਸੁਤਰੀਆਂ ਤੇ ਬਹਾਉਣੇ ਆ, ਤੇ ਦੂਜੇ ਜਿਹੜੇ ਡਾਉਣ ਵਾਲੇ ਉਹ ਡਾਉਣੇ ਆ। ਮੌਸਮ ਬਸ ਠੀਕ ਜਿਹਾ, ਕੋਈ ਬਾਹਲਾ ਖਰਾਬ ਵੀ ਹੈ ਨਹੀਂ, ਕੋਈ ਬਾਹਲਾ ਵਧੀਆ ਵੀ ਹੈ ਨਹੀਂ, ਸੂਰਜ ਨਿਕਲਿਆ ਆ। ਤੇ ਬਾਕੀ ਬਸ ਆਹ ਨਾਲ ਸਫਾਈ ਸਫੂਈ ਕਰਨ ਵਾਲੀ ਆ ਜਿਹੜੀ ਖੁੱਡਿਆਂ ਮੂਹਰੇ, ਉਹ ਕਰਦੇ ਕੁਰਦੇ ਆ। ਤੇ ਇੱਕ ਦੋ ਕਲਿੱਪਾਂ ਐਡ ਕਰ ਦੂੰ ਜਿਹੜੀਆਂ ਮੈਂ ਕੱਲ ਕੱਲ ਰੰਗ ਰੁੰਗ ਕਰੀ ਜਾਂਦੇ ਸੀ ਜਦੋਂ, ਤੇ ਉਹ ਬਣਾਈਆਂ ਸੀ, ਉਹ ਮੈਂ ਐਡ ਕਰ ਦੂੰਗਾ ਵਿੱਚ ਵੀਡੀਓ। ਤੇ ਬਾਕੀ ਬਣੇ ਰਹੋ। ਲਓ ਵੀ ਮਿੱਤਰੋ, ਦੂਜੀ ਕਬੂਤਰੀ ਵੀ ਛੱਡਦੇ ਆ ਆਪਣੀ। ਤੇ ਲਓ, ਪਹਿਲਾਂ ਛੱਡਤੀ ਮੈਂ, ਉਹਦੀ ਵੀਡੀਓ ਨਹੀਂ ਬਣਾਈ। ਆ ਜਾਂਦਾ ਕੱਛ ਡੰਡੇ ਵਾਲਾ, ਤੇ ਬਾਕੀ ਹੋ ਜਾਂਦੀ ਆ ਕਬੂਤਰੀ। ਤੇ ਬਾਕੀ ਅਗਲੇ ਵੀ ਕੱਢਦੇ ਆ। ਵੀ ਮਿੱਤਰੋ, ਘੰਡ ਬਗਲ ਵਾਲਾ ਵੀ ਕੱਢ ਦਿੰਨੇ ਆ। ਹੋ ਜਾਂਦਾ, ਹੋ ਜਾਂਦਾ। ਉਹ ਵੀ ਮਿੱਤਰੋ, ਛੱਡਦੇ ਆ ਆਪਣੇ ਕੱਛ ਵਾਲੇ ਨੂੰ, ਗੁਲਾਬੀ ਕੱਛ ਆ ਗਿਆ। ਉਹ ਵੀ ਮਿੱਤਰੋ, ਛੱਡਦੇ ਆ ਚੌਥਾ ਕਬੂਤਰ ਵੀ।
ਆ ਜਾਂਦਾ ਮਿੱਤਰੋ। ਲਾਸਟ ਕਬੂਤਰ ਕੱਢਦੇ ਆ ਜਿਹੜੇ ਡਾਉਣ ਵਾਲੇ ਸੀ, ਤੇ ਦੂਜੇ ਜਿਹੜੇ ਸਤਰੀਆਂ ਤੇ ਪਾਉਣ ਵਾਲੇ ਉਹ ਸਤਰੀਆਂ ਤੇ ਪਾਉਂਦੇ ਆ। ਆ ਜਾਂਦਾ, ਤੇ ਦੂਜੇ ਆ ਫਿਰਦੇ ਆ। ਦੋ ਆ ਜਾਂਦੇ ਆ, ਤੀਜਾ ਆ ਜਾਂਦਾ, ਦੋ ਖੜੇ ਆ, ਆ ਜਾਂਦੇ ਆ ਦੋ। ਉਹ ਵੀ ਮਿੱਤਰੋ, ਜਿਹੜੀ ਸਤਰੀ ਤੇ ਪਾਉਣ ਵਾਲੇ ਪਹਿਲਾ ਕਬੂਤਰ ਪਾਉਂਦੇ ਆ, ਹਰੇ ਗੁਲਾਬੀ ਟੂਸੇ ਵਾਲਾ। ਇਹ ਇਹ ਵੀ ਉੱਡ ਗਿਆ। ਉਹ ਗੋਲਾ ਜਿਹਾ ਆਇਆ ਮਿੱਤਰੋ, ਨਾਲ ਹੀ ਗੋਲੇ ਦੇ ਨਿਕਲ ਗਿਆ। ਉਹ ਜਾਂਦਾ, ਉਹ ਹੋ ਗਿਆ ਉੱਚਾ ਉਧਰ ਜਾ ਕੇ। ਮਿੱਤਰੋ, ਕੱਢਦੇ ਆ ਹਰਾ ਢਿੱਡ ਤੇ ਗੁਲਾਬੀ ਬਿੱਠ। ਉਹ ਬਹਿ ਗਿਆ, ਓਕੇ ਰਿਪੋਰਟ ਹੋ ਗਈ। ਤੇ ਲਓ ਵੀ, ਉਹ ਵੀ ਮਿੱਤਰੋ, ਬੱਚੇ ਬੱਚੇ ਵੀ ਪਾਤੇ ਜਾਲ 'ਚ, ਤੇ ਉਧਰ ਕੁਛ ਬੱਚੇ ਬਹਾਤੇ ਤੇ ਕੁਛ ਆ ਉੱਡੇ ਫਿਰਦੇ ਆ, ਆ ਜਾਂਦੇ ਆ। ਤੇ ਬਾਕੀ ਬਣੇ ਰਹੋ ਵੀਡੀਓ ਨਾਲ। ਕੇਰਾਂ ਮੈਂ ਕੰਮ ਆ, ਮੈਨੂੰ ਕੰਮ ਜਾਇਆ ਮਾ, ਤੇ ਇਦੋਂ ਬਾਅਦ ਆ ਕੇ ਤੁਹਾਨੂੰ ਖੁੱਡੇ ਖਾਡੇ ਦਿਖਾਉਂਦੇ ਆ, ਤੇ ਜਿਹੜੇ ਗੇਟ ਗੂਟ ਸਾਫ਼ ਕਰਨ ਵਾਲੇ ਫਿਰ ਉਹ ਵੀ ਕਰਦੇ ਆ। ਉਹ ਵੀ ਮਿੱਤਰੋ, ਛਤਰੀਆਂ ਛਤਰੀਆਂ ਤੇ ਪਈਆਂ ਲਾਈਆਂ, ਉਹ ਜਾਲ ਵੀ ਲਾਇਆ ਪਿਆ, ਉਹ ਛਤਰੀ ਦੇ ਬੱਚੇ ਬੈਠੇ ਆ, ਤੇ ਬਾਕੀ ਉਹ ਬੱਚੇ ਉੱਡੇ ਫਿਰਦੇ ਆ, ਆ ਫਿਰਦੇ ਆ। ਕੋਈ ਨੌ ਦਸ ਕ ਬੱਚੇ ਉਡਾਏ ਵੇ ਆ, ਬਾਕੀ ਗਿਣ ਗੁਣ ਕੇ ਤੁਹਾਨੂੰ ਦੱਸ ਦਿੰਦਾ। ਬਾਕੀ ਦਸ ਦਸ ਕੁ ਵੱਜ ਗਏ। ਆ ਫਿਰਦੇ ਆ, ਆ ਗਏ। ਬਲਰ ਹੋ ਜਾਂਦਾ ਇੱਕ ਤਾਂ। ਆ ਜਾਂਦੇ ਆ, ਆ ਜਾਂਦੇ ਆ ਮਿੱਤਰੋ ਸਾਰੇ ਇਕੱਠੇ। ਬਾਕੀ ਬਣੇ ਰਹੋ ਵੀਡੀਓ ਨੂੰ। ਬਸ ਦਿਨ ਜਿਹਾ ਖਰਾਬ ਜਿਹਾ ਅੱਜ, ਇਹੋ ਜਿਹਾ ਹੀ ਆ, ਬਸ ਦਸ ਕੁ ਵੱਜ ਗਏ, ਠੰਡਾ ਜਿਹਾ ਹੀ ਆ ਦਿਨ। ਮਿੱਤਰੋ, ਜਿਹੜੇ ਕੰਮ ਤੋਂ ਡਰਦੇ ਸੀ ਉਹੀ ਹੋ ਗਿਆ। ਗਿਆਰਾਂ ਕੀ ਵੱਜਿਆ, ਉਹ ਦੇਖੋ ਮੀਂਹ ਚੜਿਆ ਆਉਂਦਾ ਫੁੱਲ, ਤੇ ਕਬੂਤਰ ਦੋ ਆ ਫਿਰਦੇ ਆ, ਤੀਜਾ ਫਿਰਦਾ, ਬਾਕੀ ਕੁਛ ਆ ਫਿਰਦੇ ਆ। ਤੇ ਦੇਖਦੇ ਆ, ਲਾਉਨੇ ਆ ਇਹਨਾਂ ਨੂੰ। ਤੇ ਜਿਹੜੇ ਛੋਟੇ ਬੱਚੇ ਛਤਰੀਆਂ ਤੇ ਬੈਠੇ ਉਹ ਤਾਂ ਅੰਦਰ ਅੰਦਰ ਕਰਤੇ, ਤੇ ਇਹਨਾਂ ਨੂੰ ਲਾਉਨੇ ਆ, ਭੜਕਾਉਨੇ ਆ। ਬਾਕੀ ਦੇਖਦੇ ਆ ਕੀ ਕਰਦੇ ਆ। ਆ ਮੀਂਹ ਚੜਿਆ ਆਉਂਦਾ ਇਧਰੋਂ, ਦੇਖੋ ਇਧਰੋਂ ਜੇ ਤਾਂ ਸਾਫ਼ ਆ ਥੋੜਾ ਘਣਾ ਜਿਹਾ, ਇਧਰੋਂ ਕਾਲਾ ਕਾਲਾ ਚੜਿਆ ਆਉਂਦਾ। ਬਾਕੀ ਖੁੱਡਿਆਂ ਖਾਡਿਆਂ ਜਾਂ ਤਾਂ ਸੁੱਕ ਗਿਆ ਆਪਣਾ ਰੰਗ ਜਾਂ ਤਾਂ, ਇਹਨਾਂ ਦਾ ਨਹੀਂ ਕੋਈ ਚੱਕਰ ਆ। ਗੇਟ ਰਹਿ ਗਏ ਬਸ, ਇਹਨਾਂ ਦੇ ਕਾਲਾ ਰੰਗ ਫੇਰਦੇ ਆ ਗੇਟਾਂ ਦੇ ਮਿੱਤਰੋ। ਤੇ ਬਾਕੀ ਆ ਫਿਰਦੇ ਆ ਬੱਚੇ, ਭੜਕਾਉਣੇ ਇਹਨਾਂ ਨੂੰ, ਬਹਾਉਣੇ ਆ। ਆ ਗਏ, ਆ ਗਏ ਸਾਰੇ, ਭੜਕਾ ਲਈਏ, ਬਹਾ ਲਈਏ।
ਆਇਆ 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 ਹਾ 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 ਹਾ। ਆਇਆ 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 ਆ ਹਾ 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 ਹਾ। ਆਇਆ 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 ਬੋਤੇ ਆਇਆ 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 ਆ ਆ ਆ ਆ ਆ ਆ ਆਇਆ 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 ਬੋਤੇ ਆਇਆ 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 ਆ ਆ ਆ ਆ ਆ ਆ ਆਇਆ ਆਇਆ
ਤੇ ਆ ਆ ਦੇਖੋ, ਬਾਕੀ ਬਰੀਕ ਬਰੀਕ ਕਣੀ ਜੀ ਵੀ ਆਉਣ ਲੱਗ ਗਈ ਆ। ਕੋਠਾ ਕੂਠਾ ਕਰਨਾ ਸੀ ਸਾਫ ਤੇ ਮਾ ਬਸ ਆ ਮੌਸਮ ਦਾ ਕਰਕੇ ਕੀਤਾ ਨਹੀਂ ਸੀ। ਤੇ ਬਾਕੀ ਆ ਫਿਰਦੇ ਆ, ਤੜਕੇ ਤਾਂ ਕੇਰਾਂ ਦਾ ਧੁੱਪ ਜੇ ਨਿਕਲਦੀ ਸੀਗੀ ਤੇ ਬਾਕੀ ਨਿਕਲੀ ਨਹੀਂ ਫਿਰ। ਆ ਫਿਰਦੇ ਆ ਹਲੇ, ਬਾਉਣੇ ਆ ਇਹਨਾਂ ਨੂੰ, ਦੇਖਦੇ ਆ, ਭੜਕਾਈ ਜਾਂਦੇ ਆ ਜੇ ਬੈਠਣਗੇ ਤਾਂ ਮਿੱਤਰੋ। ਅੱਜ ਇਹ ਨਹੀਂ ਬਹਿਣ ਦੀ ਕਰ ਰਹੇ, ਅੜੀ ਕਰੀ ਜਾਂਦੇ ਆ ਹੁਣ। ਚਲੋ ਦੇਖਦੇ ਆ, ਬਣੇ ਰਹੋ ਵੀਡੀਓ ਨਾਲ, ਜੇ ਬਹਿੰਦੇ ਕਰਦੇ ਆ ਦਿਖਾਵਾਂਗੇ ਤੁਹਾਨੂੰ। ਬਾਕੀ ਆ ਫਿਰਦੇ ਆ ਦਿਖਾਰੀ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਕਬੂਤਰ ਛੱਡੇ ਹੋਏ, ਨੌ ਦੇ ਨੌ ਹੀ ਫਿਰਦੇ ਆ ਮਿੱਤਰੋ। ਭੜਕਾਉਣੇ ਆ ਇਹਨਾਂ ਨੂੰ, ਬਾਉਣੇ ਆ। ਲਓ ਵੀ ਮਿੱਤਰੋ, ਮੀਂਹ ਮੂੰਹ ਪੈ ਹਟਿਆ, ਬਸ ਮੈਂ ਕਿਹਾ ਬਲੌਗ ਦੀ ਮਾੜੀ ਜਿਹੀ ਦੱਸ ਦਈਏ, ਅਪਡੇਟ ਦਾ ਦੇ ਦਈਏ ਆਪਣੇ ਮਿੱਤਰਾਂ ਨੂੰ। ਤੇ ਮੀਂਹ ਬਸ ਆ ਪਈ ਜਾਂਦਾ ਕੁਛ, ਮੈਂ ਪਾਣੀ ਪੂਣੀ ਰੱਖਦਾ। ਨੌ ਦੇ ਨੌ ਕਬੂਤਰ ਹੀ ਮੈਂ ਤਾਰ ਲਏ ਸੀ, ਵੱਡੀ ਛੋਟੀ ਢਾਂਗੀ ਕਰਕੇ ਮੁੰਡਾ ਆ ਗਿਆ ਸੀ ਮੇਰੇ ਕੋਲੇ ਤੇ ਨੌ ਦੇ ਨੌ ਹੀ ਤਾਰ ਲਏ ਸੀ। ਆ ਬੈਠੇ ਆ, ਥੋੜੇ ਜਿਹੇ ਗਿੱਲੇ ਹੋ ਗਏ ਕਬੂਤਰ, ਕੋਈ ਚੱਕਰ ਨਹੀਂ, ਸੁੱਕ ਜਾਣਗੇ। ਤੇ ਆ ਬਾਕੀ ਤੁਹਾਨੂੰ ਖੁੱਡੇ ਦਿਖਾ ਦਿੰਨਾ। ਆਹ ਦੇਖੋ, ਆਹ ਕੰਧ ਕਰਤੀ, ਇਧਰੋਂ ਆਹ ਕੰਧ ਕਰਤੀ, ਆਹ ਬੱਚਾ ਉੱਡ ਗਿਆ, ਦੇਖੋ ਕਿਹੋ ਜਿਹਾ ਹੋ ਗਿਆ। ਬਾਕੀ ਆਹ ਆਹ ਦੇਖ ਲਓ, ਆਹ ਬੱਚਾ ਉੱਡ ਗਿਆ। ਆਹ ਕੰਧ ਕਰਤੀ, ਆਹ ਸਾਹਮਣੇ ਵਾਲੀ, ਉਹ ਸਾਹਮਣੇ ਵਾਲੀ ਕੰਧ ਸਾਰੀ ਪੂਰੀ ਕਰਤੀ ਮਿੱਤਰੋ, ਆਹ ਕਰਤੀ ਪੂਰੇ ਰੀਝ ਨਾਲ ਜਾਣੀ ਕੀਤਾ ਆਪਾਂ। ਤੇ ਬਾਕੀ ਆਹ ਦੇਖ ਲਓ, ਆਹ ਗੇਟ ਰਹਿ ਗਿਆ ਇਕੱਲਾ, ਇਹਨਾਂ ਨੂੰ ਰੰਗ ਕਾਲਾ ਮਾਰ ਦਿਆਂਗੇ। ਆਹ ਗੇਟਾਂ ਨੂੰ, ਜਿਹੜੇ ਆਹ ਗੇਟ ਰਹਿ ਗਏ ਆਪਣੇ ਇਕੱਲੇ, ਇਹਨਾਂ ਨੂੰ ਆਹ ਸਾਫ਼ ਸੂਫ ਕਰਕੇ ਜਮਾਂ ਇਹਨਾਂ ਤੇ ਰੰਗ ਕਾਲਾ ਫੇਰ ਦਿਆਂਗੇ, ਕਾਲਾ ਸੋਹਣਾ ਲੱਗਣਗਾ ਜਦੋਂ ਇਹਦੇ ਸਾਰਾ ਐਂ ਖੁੱਡੇ ਹੋ ਗਏ, ਕਾਲਾ ਰੰਗ ਕਰ ਦਿਆਂਗੇ ਇਹਨਾਂ ਦੇ। ਤੇ ਇੱਧਰਲਾ ਖੁੱਡਾ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਵੀ ਪਾਣੀ ਪੂਣੀ ਰੱਖਤਾ ਕਬੂਤਰਾਂ ਨੂੰ। ਆਹ ਦੇਖੋ, ਲਓ ਆਹ ਥੋੜੀ ਆਹ ਲੀਕੇਜ ਹੁੰਦੀ ਆ ਮਿੱਤਰੋ ਯਾਰ, ਇਹਦਾ ਕੋਈ ਨਾ ਕੋਈ ਹੱਲ ਕਰਨਾ ਪਊ। ਇਹ ਕੋਈ ਹੱਲ ਹੀ ਨਹੀਂ ਹੋਇਆ ਤੇ ਬਾਹਲਾ ਸੀਮੈਂਟ ਸਮੁੰਟ ਲਾ ਕੇ ਦੇਖ ਲਿਆ। ਤੇ ਆਹ ਲਾਇਆ ਪਿਆ ਤੇ ਆ ਬਾਕੀ ਦੇਖ ਲਓ, ਰੰਗ ਰੁੰਗ ਇੱਧਰ ਵੀ ਕਰਤਾ ਸੀ, ਆਹ ਵੀ ਕੀਤਾ ਪਿਆ, ਮਾਰ ਲਓ ਨਿਗਾਹ ਮੋਟੀ ਮੋਟੀ। ਤੇ ਬਾਕੀ ਇਹਨਾਂ ਨੂੰ ਦਾਣਾ ਪਾਣੀ ਓਕੇ ਹੋਇਆ ਵਾ।
ਅੱਜ ਉਹ ਮੰਨ ਕੇ ਚੱਲੋ ਵੀ ਸਾਢੇ ਕੁ ਗਿਆਰਾਂ ਮੀਂਹ ਆ ਗਿਆ ਆਪਣੇ ਪਿੰਡ ਇੱਥੇ। ਤੇ ਆ ਬਾਹਰੋਂ ਦਿਖਾ ਦਿੰਦਾ ਤੁਹਾਨੂੰ, ਬਾਹਰੋਂ ਲੁੱਕ ਆ ਸਾਰੀ ਖੁੱਡੇ ਦੀ, ਦੇਖ ਲਓ, ਕਰ ਸਕਦੇ ਹੋ ਚੈੱਕ। ਤੇ ਪਰਲੀ ਸਾਈਡ ਵੀ ਦਿਖਾ ਦਿੰਦੇ, ਬੈਕ ਸਾਈਡ ਕਰਨ ਵਾਲੀ ਕੀਤੀ ਨਹੀਂ ਜਾਣ ਕੇ, ਉਹ ਤੇ ਲੋਟ ਨਹੀਂ ਆਉਂਦਾ, ਆ ਵੀ ਮਸਾਂ ਕੀਤੀ। ਇੱਧਰਲੀ ਸਾਈਡ ਵੀ ਮਿੱਤਰੋ, ਆਹ ਆਲਣੇ ਵਾਲਾ ਨਹੀਂ, ਆਹ ਆਲਣੇ ਵਾਲਾ ਛੱਡਤਾ, ਤਾਰ ਆਉਂਦੀ ਜਿੱਥੋਂ ਕਰੰਟ। ਤੇ ਆਹ ਇੱਥੋਂ ਥੋੜਾ ਜਿਹਾ ਕੱਲ ਲੈ ਗਿਆ ਜਿਹੜਾ ਮੀਂਹ ਜਿਹਾ ਆਇਆ ਸੀਗਾ। ਆਹ ਜਿਹੜੀਆਂ ਮਾੜੀਆਂ ਮੋਟੀਆਂ ਰਹਿ ਗਈਆਂ ਕੰਨੀਆਂ ਕੁੰਨੀਆਂ ਜਿਹੀਆਂ, ਇਹ ਸੈੱਟ ਕਰ ਦਿਆਂਗੇ ਅੱਜ ਹੱਥ ਨੇ ਸ਼ਾਮ ਸ਼ੂਮ ਨੂੰ, ਜੇ ਮੀਂਹ ਨਾ ਆਇਆ, ਦਿਨ ਸੈੱਟ ਰਿਹਾ, ਨਹੀਂ ਫਿਰ ਕੱਲ ਨੂੰ ਕਰ ਦਿਆਂਗੇ। ਤੇ ਬਾਕੀ ਆ ਖੁੱਡਿਆਂ ਦੀ ਮੇਨ ਲੁੱਕ ਦੇਖ ਲਓ, ਇਹੋ ਜਿਹੇ ਆ ਮਿੱਤਰੋ। ਤੇ ਬਾਕੀ ਜਦੋਂ ਆ ਸਾਫ ਸਫਾਈ ਹੋ ਗਈ, ਫਿਰ ਇਦੋਂ ਵੀ ਖੁੱਡਿਆਂ ਨੇ ਚਮਕਣ ਲੱਗ ਜਾਣਾ। ਤੇ ਜਿੰਨਾ ਚਿਰ ਆ ਹਲੇ ਸਾਫ ਸਫਾਈ ਨਹੀਂ ਹੁੰਦੀ, ਉਹਨਾਂ ਚਿਰ ਇਹੋ ਜਿਹੇ ਲੱਗਣਗੇ। ਤੇ ਬਾਕੀ ਫਿਰ ਦੇਖਦੇ ਆਂ, ਜੇ ਤਾਂ ਕੋਈ ਬਲੌਗ 'ਚ ਹੋਇਆ ਤਾਂ ਦੁਬਾਰੇ ਗਾਹਾਂ ਅੱਗੇ ਵਧਾਵਾਂਗੇ, ਨਹੀਂ ਫਿਰ ਨਹੀਂ ਲੰਬਾ ਕਰਦੇ, ਬਸ ਆਈਂ ਬਲੌਗ ਨਿਮੇੜ ਦਿਆਂਗੇ। ਤੇ ਮਿੱਤਰੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਬਾਏ ਬਾਏ ਸਾਰੇ ਵੀਰ।